ਵਾਸਤੇ ਮੁਲਤਾਨ ਨੂੰ ਸਿੱਖ ਰਾਜ ਦੇ ਅਧੀਨ ਕਰਕੇ, ਕਿਉਂਕਿ ਹੈ ਤੇ ਪਹਿਲਾਂ ਵੀ ਅਧੀਨ ਸੀ, ਪਰ ਮੁਜ਼ੱਫਰ ਖਾਨ ਨੇ ਬਗਾਵਤ ਕਰ ਦਿੱਤੀ ਸੀ। ਇਹਨੂੰ ਸਦਾ ਵਾਸਤੇ ਸਿੱਖ ਰਾਜ ਦਾ ਹਿੱਸਾ ਬਣਾ ਕੇ ਹੁਣ ਇੱਥੇ ਕੇਸਰੀ ਨਿਸ਼ਾਨ ਸਾਹਿਬ ਝੁਲਾ ਕੇ ਵਾਪਸ ਜਾਣ ਦਾ ਹੁਕਮ ਹੋਇਆ ਸੀ ਸ਼ੇਰੇ ਪੰਜਾਬ ਦਾ। ਉਹਨੇ ਆਖਿਆ, ਇਸ ਤੋਂ ਪਹਿਲਾਂ ਇੱਥੇ ਕੇਸਰੀ ਨਿਸ਼ਾਨ ਸਾਹਿਬ ਨਹੀਂ ਝੂਲਦਾ ਸੀ? ਸ਼ਹਿਜ਼ਾਦਾ ਖੜਕ ਸਿੰਘ ਨੇ ਆਖਿਆ, ਜੀ ਝੂਲਦਾ ਤੇ ਸੀ, ਪਰ ਮੁਜ਼ੱਫਰ ਖਾਨ ਨੇ ਉਤਾਰ ਦਿੱਤਾ ਹੈ। ਉਹ ਮੁਜ਼ੱਫਰ ਖਾਨ ਉਹ ਆਪਣਾ ਹੈਦਰੀ ਝੰਡਾ ਲਹਿਰਾ ਕੇ ਤੇ ਸਿੱਖ ਰਾਜ ਦੇ ਵਿਰੁੱਧ ਬਗਾਵਤ ਕਰ ਬੈਠਾ ਹੈ। ਅਕਾਲੀ ਬਾਬਾ ਫੂਲਾ ਸਿੰਘ ਦੇ ਨੇਤਰ ਲਾਲ ਹੋ ਗਏ, ਮੱਥੇ ਤੇ ਪਈ ਏ ਤਿਉੜੀ। ਵਜਦ ਵਿੱਚ ਆ ਕੇ ਉਹਨਾਂ ਆਖਿਆ, ਖੜਕ ਸਿਆਂ, ਤੂੰ ਬਗਾਨਿਆਂ ਦੇ ਝੰਡੇ ਦੇ ਸਭ ਥੱਲੇ ਸਾਨੂੰ ਆਰਾਮ ਕਰਨ ਵਾਸਤੇ ਕਹਿ ਰਿਹਾ ਹੈਂ। ਮੈਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸੁਤੰਤਰ ਸਿੱਖ ਹਾਂ, ਮੈਂ ਬਗਾਨੇ ਝੰਡੇ ਦੇ ਥੱਲੇ ਆਰਾਮ ਕਰਨਾ ਹਰਾਮ ਗਿਣਦਾ। ਮੈਂ ਕਈ ਵਾਰ ਇਹ ਸੋਚਦਾ ਹੁੰਦਾ, ਅਕਾਲੀ ਬਾਬਾ ਫੂਲਾ ਸਿੰਘ ਨੇ ਇਹ ਬਚਨ ਕਹੇ, ਸਾਡੇ ਕੰਨਾਂ ਤੇ ਜੂੰ ਨਹੀਂ ਸਰਕਦੀ। ਅਸੀਂ ਅੱਜ ਵੀ ਗੈਰਾਂ ਦੇ ਝੰਡੇ ਥੱਲੇ ਆਰਾਮ ਕਰਨਾ, ਉਸੇ ਨੂੰ ਹੀ ਆਪਣੇ ਆਪ ਨੂੰ ਸਮਝਦੇ ਹਾਂ ਵੀ ਸ਼ਾਇਦ ਸਾਡੀ ਇਹੀ ਵਫਾਦਾਰੀ ਹੈ। ਯਾਦ ਰੱਖੋ, ਸਾਡੀਆਂ ਪੱਗਾਂ ਵੀ ਉਤਾਰੀਆਂ ਜਾਂਦੀਆਂ ਰਹੀਆਂ। ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਭਈਏ ਰਾਜ ਕਰਨ ਲੱਗ ਪਏ, ਉਹ ਸਾਡੀਆਂ ਪੱਗਾਂ ਤੱਕ ਨੂੰ ਹੱਥ ਪਾਉਣ ਲੱਗ ਪਏ, ਅਸੀਂ ਕੁਝ ਵੀ ਨਾ ਕਰ ਸਕੇ। ਕਦੇ ਗੁਜਰਾਤ ਤੋਂ ਸਾਡੇ ਵਾਸਤੇ ਐਲਾਨ ਹੁੰਦੇ ਨੇ, ਕਦੇ ਦਿੱਲੀ ਤੋਂ ਸਾਡੇ ਵਾਸਤੇ ਐਲਾਨ ਹੁੰਦੇ ਨੇ। ਅਸੀਂ ਅੰਦੋਲਨ ਕਰਨ ਜੋਗੇ ਰਹਿ ਗਏ, ਥਾਂ ਥਾਂ ਤੇ ਬਹਿ ਕੇ ਧਰਨੇ ਲਾਉਣ ਜੋਗੇ ਰਹਿ ਗਏ, ਅਸੀਂ ਧੂੰਏਂ ਦੇ ਫਕੀਰ ਹੋ ਗਏ। ਕਾਰਨ ਪਤਾ ਕੀ ਹੈ? ਕਿਉਂਕਿ ਅਸੀਂ ਗੈਰਾਂ ਦੇ ਝੰਡੇ ਥੱਲੇ ਆਰਾਮ ਕਰਨ ਦੇ ਆਦੀ ਹੋ ਗਏ। ਜਿੰਨਾ ਚਿਰ ਗੁਲਾਮੀ ਦਾ ਜੂਲਾ ਅਸੀਂ ਗਲ ਚੋਂ ਲਾਹ ਨਹੀਂ ਦਿੰਦੇ, ਯਾਦ ਰੱਖੋ, ਇਹ ਪੱਗਾਂ ਨੂੰ ਹੱਥ ਪੈਂਦੇ ਰਹਿਣੇ ਨੇ, ਜਿੰਨਾ ਚਿਰ ਅਸੀਂ ਇੱਕ ਵਿਚਾਰਧਾਰਾ ਦੇ ਧਾਰਨੀ ਨਹੀਂ ਹੁੰਦੇ। ਗੁਰੂ ਕਿਰਪਾ ਕਰੇ, ਮੈਂ ਅਰਦਾਸ ਕਰਦਾ ਹੁੰਦਾ, ਸਾਡੀ ਕੌਮ ਨੂੰ ਸੁਮੱਤ ਆ ਜਾਵੇ। ਅਸੀਂ ਗੁਰੂ ਨਾਨਕ ਦੀ ਵਿਚਾਰਧਾਰਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਾਜਿਆ ਹੋਇਆ ਪੰਥ ਦੇ ਰੂਪ ਦੇ ਅੰਦਰ ਛੱਡ ਦਈਏ ਇਹ ਕਹਿਣਾ ਵੀ ਮੇਰਾ ਇਹਦੇ ਨਾਲ ਕੋਈ ਸੰਬੰਧ ਨਹੀਂ, ਮੈਂ ਅਕਾਲੀ ਹਾਂ, ਮੈਂ ਟਕਸਾਲੀ ਹਾਂ, ਮੈਂ ਫਲਾਣੀ ਸੰਪਰਦਾ ਨਾਲ ਜੁੜਿਆ, ਮੈਂ ਫਲਾਣੀ ਨਾਲ ਜੁੜਿਆ ਹੋਇਆ। ਕਦੇ ਗੁਰੂ ਨਾਨਕ ਦੇ ਸਿੱਖ ਬਣ ਕੇ ਇੱਕ ਨਿਸ਼ਾਨ ਸਾਹਿਬ ਤੇ ਇੱਕ ਵਿਚਾਰਧਾਰਾ ਦੇ ਧਾਰਨੀ ਹੋ ਕੇ ਬਣੀਏ, ਦੁਨੀਆ ਦੀ ਕੋਈ ਇਹੋ ਜਿਹੀ ਤਾਕਤ ਨਹੀਂ ਜਿਹੜੀ ਤੁਹਾਨੂੰ ਹਰਾ ਸਕੇ। ਤੁਸੀਂ ਜਿੱਤਾਂ ਦੇ ਮਾਲਕ।